ਪਿਆਰੇ ਸਰੋਤਿਓ, ਅੱਜ ਆਪਾਂ ਗੱਲ ਕਰਦੇ ਹਾਂ ਪਿਸਤੇ ਦੀ ਕਿਹੜੇ ਕਿਹੜੇ ਲਾਭ ਹਨ ਅਤੇ ਕਿੰਨੇ ਪਿਸਤੇ ਦੇ ਵਿੱਚ ਕਿੰਨੇ ਸਾਨੂੰ ਖੁਰਾਕੀ ਗੁਣ ਮਿਲ ਜਾਂਦੇ ਹਨ। ਅਗਰ ਅਸੀਂ ਆਪਣੀ ਖੁਰਾਕ ਵਿੱਚ ਪਿਸਤਾ ਸ਼ਾਮਲ ਕਰਦੇ ਹਾਂ ਤਾਂ ਸਾਡੀਆਂ ਅੰਤੜੀਆਂ ਦੀ ਸਿਹਤ, ਸਾਡੇ ਦਿਲ ਦੇ ਕੰਮਕਾਜ ਬਹੁਤ ਵਧੀਆ ਅਤੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਨਾ, ਇੱਥੋਂ ਤੱਕ ਕਿ ਵਜ਼ਨ ਨੂੰ ਮੈਨੇਜ ਕਰਨ ਦੇ ਵਿੱਚ ਵੀ ਹੈਲਪ ਮਿਲਦੀ ਹੈ। ਇੱਕ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦਾ। ਇੱਕ ਸਨੈਕਸ ਦੇ ਤੌਰ 'ਤੇ ਤੁਸੀਂ ਸੰਤੁਸ਼ਟ ਹੋ ਸਕਦੇ ਹੋ ਇਹਨੂੰ ਖਾ ਕੇ। ਇੱਕ ਸਿਹਤਮੰਦ ਖੁਰਾਕ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਲਈ ਪ੍ਰੀ ਡਾਇਬਟੀਜ਼ ਦੀ ਹੈਗੀ ਹੈ ਜਾਂ ਜਿਨ੍ਹਾਂ ਨੂੰ ਕੋਈ ਮੈਟਾਬੋਲਿਕ ਸਿੰਡਰੋਮਸ ਹੈਗੇ ਨੇ, ਉਹਨਾਂ ਦਾ ਕਰਕੇ ਇਸ ਪਿਸਤੇ ਨੂੰ ਤੁਸੀਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਕਿਉਂਕਿ ਪਿਸਤਾ ਦੀ ਅਗਰ ਆਪਾਂ ਗੱਲ ਕਰੀਏ ਤਾਂ ਆਮ ਤੌਰ ਦੇ ਉੱਪਰ ਜੇ ਤੁਸੀਂ ਇੱਕ ਔਂਸ ਪਿਸਤਾ ਲੈਂਦੇ ਹੋ ਤਾਂ ਲਗਭਗ ਇਹਦੇ ਵਿੱਚੋਂ ਸਾਨੂੰ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਠ ਕੈਲੋਰੀਜ਼ ਮਿਲ ਜਾਂਦੀਆਂ ਨੇ। ਪ੍ਰੋਟੀਨ ਇਹਦੇ ਵਿੱਚੋਂ ਛੇ ਗ੍ਰਾਮ ਮਿਲ ਜਾਂਦਾ, ਫਾਈਬਰ ਤਿੰਨ ਗ੍ਰਾਮ ਮਿਲ ਜਾਂਦਾ, ਪੋਟਾਸ਼ੀਅਮ ਲਗਭਗ ਤਿੰਨ ਸੌ ਮਿਲੀਗ੍ਰਾਮ ਮਿਲ ਜਾਂਦਾ ਅਤੇ ਵਿਟਾਮਿਨ ਏ ਲਗਭਗ ਸਾਨੂੰ ਇੱਕ ਸੌ ਪੱਚੀ ਤੀਹ ਤੋਂ ਡੇਢ ਸੌ ਦੇ ਨੀਅਰ ਅਬਾਊਟ ਇੰਟਰਨੈਸ਼ਨਲ ਯੂਨਿਟ ਇਹਦੇ ਵਿੱਚੋਂ ਮਿਲ ਜਾਂਦਾ ਇੱਕ ਔਂਸ ਪਿਸਤਾ ਦੇ ਵਿੱਚੋਂ। ਇਸ ਕਰਕੇ ਇਹਦੇ ਵਿੱਚ amino acid, fibre, potassium, vitamin E, ਜੋ ਕਿ ਪ੍ਰੋਟੀਨ ਵਗੈਰਾ ਵੀ ਇਹਦੇ ਵਿੱਚੋਂ ਬਹੁਤ ਵਧੀਆ ਮਿਲਦਾ ਔਰ ਅੰਤੜੀਆਂ ਵਾਸਤੇ ਬਹੁਤ ਵਧੀਆ ਹੈਗਾ। ਔਰ ਸੋ ਖੁਰਾਕ ਤੁਸੀਂ ਆਪਣੀ ਦੇ ਵਿੱਚ ਪਿਸਤਾ ਸ਼ਾਮਲ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ।